ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਦੋਸਤੋ, ਪਿਛਲੀ ਵੀਡੀਓ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਸਹਿਤ ਆਪਣੇ ਜਾਨ ਤੋਂ ਪਿਆਰੇ ਸਿੰਘਾਂ ਸਣੇ ਅਨੰਦਪੁਰ ਛੱਡ ਕੇ ਜਾਣ ਦੀ ਗੱਲ ਕੀਤੀ ਸੀ। ਗੱਲ ਕਿਲੇ ਤੋਂ ਨਿਕਲ ਕੇ ਮੁਗਲ ਫੌਜਾਂ ਦੇ ਘੇਰੇ ਨੂੰ ਤੋੜਦੇ ਹੋਏ ਸਿੰਘਾਂ ਦੀਆਂ ਸ਼ਹਾਦਤਾਂ ਅਤੇ ਸਿਰਸਾ ਕੰਢੇ ਪੁੱਜਣ ਤੱਕ ਕੀਤੀ ਸੀ। ਅੱਗੋਂ ਜੋ ਹੋਇਆ ਸੀ ਉਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ। ਮੁਗਲ ਫੌਜਾਂ ਦਾ ਘੇਰਾ ਤੋੜਦੇ ਤੋੜਦੇ ਗੁਰੂ ਜੀ ਅਤੇ ਉਹਨਾਂ ਦੇ ਸਿੰਘ ਸੁਰੱਖਿਅਤ ਸਿਰਸਾ ਨਦੀ ਕੰਢੇ ਤੱਕ ਪਹੁੰਚਣ ਵਿੱਚ ਸਫਲ ਹੋ ਗਏ ਸਨ। ਅੱਜ ਸਿਰਸਾ ਇੱਕ ਛੋਟੇ ਜਿਹੇ ਨਾਲੇ ਤੋਂ ਵੱਧ ਨਹੀਂ ਲੱਗਦਾ। ਹਾਂ, ਬਰਸਾਤਾਂ ਵਿੱਚ ਪਾਣੀ ਆਉਣ ਕਰਕੇ ਇਹ ਬਰਸਾਤੀ ਨਦੀ ਵਾਂਗੂ ਲੱਗਦਾ ਹੈ, ਪਰ ਦੋਸਤੋ, ਉਸ ਕਾਲਖੰਡ ਵਿੱਚ ਸੱਚਮੁੱਚ ਹੀ ਸਾਰੇ ਦਰਿਆ ਸ਼ੂਕਦੇ ਹੋਏ ਅਤੇ ਖੁੱਲ੍ਹੇ ਵਗਦੇ ਸਨ। ਅੱਜ ਕੱਲ੍ਹ ਡੈਮਾਂ ਝੀਲਾਂ ਆਦਿ ਬਣਨ ਕਰਕੇ ਇਹਨਾਂ ਦਾ ਵਹਾਅ ਬਹੁਤ ਹੱਦ ਤੱਕ ਕੰਟਰੋਲ ਹੋ ਗਿਆ ਹੈ, ਪਰ ਉਸ ਕਾਲਖੰਡ ਵਿੱਚ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਇਹ ਸਿਰਸਾ ਨਦੀ ਪੂਰੇ ਹੀ ਵੇਗ ਵਿੱਚ ਵਗਦੀ ਹੋਵੇਗੀ। ਉਸ ਵੇਲੇ ਸਿਰਸਾ ਕੰਢੇ ਕਿੰਨੀ ਕੁ ਦੇਰ ਭੁੱਖੇ ਭਾਣੇ ਸਿੰਘ ਮੁਗਲਾਂ ਦੀਆਂ ਫੌਜਾਂ ਨਾਲ ਲੜ ਸਕਦੇ ਸਨ। ਕਿਲੇ ਤੋਂ ਸਿਰਸਾ ਦੇ ਕੰਢੇ ਤੱਕ ਪਹੁੰਚਣ ਤੱਕ ਵੀ ਤਾਂ ਬਹੁਤ ਸਾਰੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਹੀ ਹੋਣਗੀਆਂ। ਬਸ ਗੁਰੂ ਜੀ ਅਤੇ ਉਹਨਾਂ ਦੇ ਸਿੰਘਾਂ ਨੇ ਆਪਣੇ ਘੋੜੇ ਸ਼ੂਕਦੇ ਹੋਏ ਦਰਿਆ ਵਿੱਚ ਪਾਰ ਹੋਣ ਲਈ ਉਤਾਰ ਦਿੱਤੇ ਹੋਣਗੇ। ਪਾਣੀ ਦੇ ਤੇਜ਼ ਵਹਾਅ ਕਰਕੇ ਅਤੇ ਪਿੱਛੋਂ ਮੁਗਲ ਫੌਜਾਂ ਦਾ ਹਮਲਾ। ਦਰਿਆ ਪਾਰ ਕਰਦੇ ਕਰਦੇ ਗੁਰੂ ਜੀ ਅਤੇ ਉਹਨਾਂ ਦਾ ਪਰਿਵਾਰ ਦੋ ਜੱਥਿਆਂ ਵਿੱਚ ਵੰਡਿਆ ਗਿਆ। ਪੂਰਾ ਗੁਰੂ ਪਰਿਵਾਰ ਸੁਰੱਖਿਅਤ ਸਿਰਸਾ ਪਾਰ ਕਰਨ ਵਿੱਚ ਕਾਮਯਾਬ ਹੋ ਹੀ ਗਿਆ ਸੀ। ਬਹੁਤ ਸਾਰੇ ਸਿੰਘ ਕਿਲੇ ਤੋਂ ਸਿਰਸੇ ਕੰਢੇ ਪੁੱਜਣ ਤੱਕ ਸ਼ਹੀਦ ਹੋਏ ਅਤੇ ਕੁਝ ਦਰਿਆ ਪਾਰ ਕਰਨ ਸਮੇਂ ਵੀ। ਇਤਿਹਾਸ ਵਿੱਚ ਦਰਜ ਹੈ ਕਿ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀਆਂ ਪਤਨੀਆਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾ ਜੀ ਅਤੇ ਦੋ ਆਪਣੇ ਵੱਡੇ ਸਪੁੱਤਰਾਂ ਬਾਬਾ ਅਜੀਤ ਸਿੰਘ ਜੀ ਅਤੇ ਜੁਝਾਰ ਸਿੰਘ ਅਤੇ ਦੱਸਦੇ ਹਨ ਕਿ ਲਗਭਗ ਚਾਲੀ ਦੇ ਕਰੀਬ ਸਿੰਘਾਂ ਸਣੇ ਸਿਰਸਾ ਪਾਰ ਕਰ ਗਏ ਸਨ। ਮਾਤਾ ਗੁਜਰੀ ਜੀ ਅਤੇ ਉਹਨਾਂ ਦੇ ਦੋ ਛੋਟੇ sahibzade ਬਾਬਾ ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਦਰਿਆ ਪਾਰ ਕਰਦੇ ਹੋਏ ਗੁਰੂ ਜੀ ਤੋਂ ਵਿਛੜ ਗਏ। ਇਹ ਤਾਂ ਠੀਕ ਸੀ ਕਿ ਉਹ ਮੁਗਲ ਫੌਜਾਂ ਦੇ ਹੱਥ ਨਾ ਆਏ, ਪਰ ਪਰ ਦਰਿਆ ਪਾਰ ਕਰਦੇ ਹੋਏ ਵਿਛੜ ਕੇ ਇਕੱਲੇ ਰਹਿ ਗਏ। ਉਹਨਾਂ ਨਾਲ ਉਹਨਾਂ ਦਾ ਇੱਕ ਰਸੋਈਆ ਗੰਗੂ ਹੀ ਸੀ। ਬਸ ਚਾਰ ਜਾਣੇ, ਕੋਈ ਯੋਧਾ, ਕੋਈ ਸਿੰਘ ਸੁਰੱਖਿਆ ਲਈ ਨਾਲ ਨਹੀਂ ਸੀ। ਬਸ ਗੁਰੂ ਮਾਂ, ਦੋ ਗੁਰੂ ਪੁੱਤਰ ਅਤੇ ਇੱਕ ਰਸੋਈਆ ਗੰਗੂ। ਇਹਨਾਂ ਨਾਲ ਕੀ ਹੋਇਆ, ਕੀ ਭਾਣਾ ਵਰਤਿਆ, ਉਸ ਬਾਰੇ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਵੀਡੀਓ ਵਿੱਚ ਗੁਰੂ ਜੀ ਦੀ ਚਮਕੌਰ ਪੁੱਜਣ ਬਾਰੇ।
ਇਸ ਵੀਡੀਓ ਵਿੱਚ ਗੁਰੂ ਜੀ ਦੇ ਚਮਕੌਰ ਪੁੱਜਣ ਦੀ ਗੱਲ। ਇਤਿਹਾਸ ਵਿੱਚ ਦਰਜ ਹੈ ਕਿ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ ਇਹ ਭਾਈ ਮਨੀ ਸਿੰਘ ਜੀ ਨਾਲ ਪਹਿਲਾਂ ਹਰਿਦੁਆਰ ਅਤੇ ਫਿਰ ਦਿੱਲੀ ਪੁੱਜਣ ਵਿੱਚ ਕਾਮਯਾਬ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਦੋ ਵੱਡੇ ਸਾਹਿਬਜ਼ਾਦੇ ਅਤੇ ਚਾਲੀ ਕੁ ਸਿੰਘ ਸਿਰਸਾ ਪਾਰ ਕਰਕੇ ਰੋਪੜ ਵੱਲ ਨੂੰ ਚਾਲੇ ਪਾ ਦਿੰਦੇ ਹਨ। ਘੋੜਿਆਂ ਤੇ ਸਫ਼ਰ। ਇਹ ਰਾਤ ਹੁੰਦੇ ਹੋਏ ਰੋਪੜ ਸ਼ਹਿਰ ਦੇ ਬਾਹਰਵਾਰ ਇੱਕ ਪਿੰਡ ਕੋਟਲਾ ਨਿਹੰਗ ਪਿੰਡ ਪੈਂਦਾ ਹੈ। ਇੱਥੇ ਇਹ ਪੁੱਜ ਕੇ ਪਿੰਡ ਦੇ ਬਾਹਰ ਇੱਕ ਭੱਠੇ ਦੇ ਉੱਪਰ ਰਾਤ ਇੱਥੇ ਇਹ ਕੋਟਲਾ ਪਿੰਡ ਦੇ ਬਾਹਰ ਬਣੇ ਹੋਏ ਇੱਕ ਭੱਠੇ ਤੇ ਸਰਦ ਰਾਤ ਕੱਟਦੇ ਹਨ। ਗੁਰੂ ਜੀ ਉਸ ਵੇਲੇ ਮੁਗਲ ਹਕੂਮਤ ਦੇ ਘੋਸ਼ਿਤ ਬਾਗੀ ਸਨ। ਉਹਨਾਂ ਨੂੰ ਕਿਵੇਂ ਕੋਈ ਆਪਣੇ ਘਰ ਹਵੇਲੀ ਰਾਤ ਕਟਾ ਸਕਦਾ ਸੀ? ਜਿੱਥੇ ਗੁਰੂ ਜੀ ਨੇ ਆਪਣੇ ਪੁੱਤਰਾਂ ਅਤੇ ਸਿੰਘਾਂ ਸਣੇ ਰਾਤ ਕੱਟੀ ਸੀ, ਉੱਥੇ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ। ਭਾਵੇਂ ਅੱਜ ਕੱਲ੍ਹ ਬੜੀਆਂ ਮਨਮੱਤਾਂ ਜੋੜ ਦਿੱਤੀਆਂ ਗਈਆਂ ਹਨ, ਪਰ ਇਹ ਘਟਨਾ ਇਤਿਹਾਸ ਵਿੱਚ ਦਰਜ ਹੈ ਕਿ ਰਾਤ ਪਿੰਡ ਦੇ ਬਾਹਰ ਭੱਠੇ ਤੇ ਕੱਟ ਕੇ ਗੁਰੂ ਜੀ ਅਗਲੀ ਸਵੇਰ ਮਾਲਵੇ ਵੱਲ ਨਿਕਲਣ ਲਈ Chamkaur sahib ਵੱਲ ਨਿਕਲ ਗਏ ਸਨ। ਜਦੋਂ ਸਿਰਸਾ ਕੰਢੇ ਨਾ ਹੀ ਗੁਰੂ ਜੀ ਅਤੇ ਨਾ ਹੀ ਉਹਨਾਂ ਦਾ ਪਰਿਵਾਰ ਮੁਗਲ ਫੌਜਾਂ ਦੇ ਹੱਥ ਆਇਆ, ਤਾਂ ਮੁਗਲ ਫੌਜਾਂ ਵੀ ਦਰਿਆ ਪਾਰ ਕਰਕੇ ਗੁਰੂ ਜੀ ਦੀ ਭਾਲ ਵਿੱਚ ਲੱਗ ਪਈਆਂ। ਇੱਥੇ ਥੋੜ੍ਹਾ ਰੁਕ ਕੇ ਮਿੱਤਰੋ, ਦੱਸਦੇ ਹਨ ਕਿ ਦਰਿਆ ਪਾਰ ਕਰਨ ਵੇਲੇ ਬਹੁਤ ਸਾਰਾ ਸਾਹਿਤ ਜੋ ਗੁਰੂ ਜੀ ਨੇ ਲਿਖਿਆ ਤੇ ਲਿਖਵਾਇਆ ਸੀ, ਉਹ ਦਰਿਆ ਵਿੱਚ ਰੁੜ ਗਿਆ। ਵੈਸੇ ਵੀ ਜੇ ਉਹ ਕਿਲ੍ਹੇ ਅੰਦਰ ਹੁੰਦਾ ਜਾਂ ਮੁਗਲ ਫੌਜਾਂ ਦੇ ਹੱਥ ਲੱਗਦਾ ਤਾਂ ਉਹਨਾਂ ਨੇ ਸਾੜ ਹੀ ਸੁੱਟਣਾ ਸੀ, ਕਿਉਂਕਿ ਇਹ ਇਸਲਾਮੀ ਇਹੋ ਕੰਮ ਸਭ ਤੋਂ ਪਹਿਲਾਂ ਕਰਦੇ ਸਨ। ਧਾਰਮਿਕ ਪੁਸਤਕਾਂ ਉਹਨਾਂ ਨੂੰ ਤਬਾਹ ਕਰਨਾ, ਸਾੜਨਾ, ਨਸ਼ਟ ਕਰਨਾ। ਪੂਰੀ ਦੁਨੀਆ ਤੇ ਭਾਰਤ ਵਿੱਚ ਇਹਨਾਂ ਨੇ ਇਹੋ ਤਾਂ ਕੀਤਾ ਸੀ। ਕਈ ਵਾਰ ਸੋਚਦੇ ਹਾਂ ਕਿ ਜੇ ਕਿਧਰੇ ਉਹ ਸਾਹਿਤ, ਗੁਰੂ ਜੀ ਦਾ ਲਿਖਿਆ ਲਿਖਵਾਇਆ ਹੋਇਆ ਸਾਹਿਤ, ਉਹ ਬਚ ਜਾਂਦਾ ਤਾਂ ਅੱਜ ਆਪਾਂ ਸਾਹਿਤਕ ਤੌਰ ਤੇ, ਧਾਰਮਿਕ ਸਾਹਿਤ ਦੇ ਤੌਰ ਤੇ ਕਿੰਨੇ ਅਮੀਰ ਹੁੰਦੇ। ਬਹੁਤ ਸਾਰੇ ਵਕਤੀ ਭੰਬਲ ਭੁੱਸੇ ਉਹ ਉਲਝਣਾਂ ਰਹਿੰਦੀਆਂ ਹੀ ਨਾ। ਯਾਦ ਰੱਖੋ ਕਿ ਗੁਰੂ ਜੀ ਦੇ ਦਰਬਾਰ ਵਿੱਚ ਬਵੰਜਾ ਦੇ ਕਰੀਬ ਦੱਸਦੇ ਹਨ ਕਿ ਕਵੀ ਵਿਦਵਾਨ ਰੱਖੇ ਹੋਏ ਸਨ ਉਹਨਾਂ ਨੇ। ਐਵੇਂ ਤਾਂ ਨਹੀਂ ਗੁਰੂ ਸਿੰਘਾਂ ਨੂੰ ਗਿਆਨ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਸਨ। ਉਹ ਯੋਧੇ ਹੋਣ ਦੇ ਨਾਲ ਨਾਲ ਵਿਦਵਾਨ, ਸਾਹਿਤ ਪ੍ਰੇਮੀ ਅਤੇ ਹੋਰ ਕਲਾਵਾਂ ਦੇ ਵੀ ਸਮਰੱਥ ਸਨ। ਆਪਾਂ ਵਿਸ਼ੇ ਤੋਂ ਭਟਕੇ ਨਹੀਂ ਹਾਂ ਮਿੱਤਰੋ, ਬਸ ਕੁਝ ਜਾਣਕਾਰੀ ਸਾਂਝੀ ਕੀਤੀ ਹੈ। ਰੋਪੜ ਤੋਂ Chamkaur sahib ਪੁੱਜਦੇ ਪੁੱਜਦੇ ਸ਼ਾਮਾਂ ਹੋ ਗਈਆਂ ਸਨ। ਇੱਥੇ ਗੁਰੂ ਜੀ ਨੂੰ ਪਤਾ ਸੀ ਕਿ ਮੁਗਲ ਫੌਜਾਂ ਨੇ ਉਹਨਾਂ ਦੀ ਸੂਹ ਕੱਢਦੇ ਕੱਢਦੇ ਹੋਏ ਉਹਨਾਂ ਤੱਕ ਪੁੱਜਣ ਦੀ ਕੋਸ਼ਿਸ਼ ਕਰਨੀ ਹੈ। ਰਾਤ ਕੱਟਣ ਲਈ ਉਹਨਾਂ ਨੇ ਚਮਕੌਰ ਦੇ ਇੱਕ ਚੌਧਰੀ ਬੁੱਧੀ ਚੰਦ ਤੋਂ ਹਵੇਲੀ ਲੈ ਲਈ। ਖੁੱਲ੍ਹੀ ਥਾਂ ਤੇ ਸੌਣਾ ਅਤੇ ਟਾਕਰਾ, ਇਸ ਨਾਲੋਂ ਚੰਗਾ ਸੀ ਕਿ ਹਵੇਲੀ ਵਿੱਚ ਸੋਇਆ ਜਾਵੇ ਅਤੇ ਟਾਕਰਾ ਕਰਨ ਲਈ ਪੂਰੀ ਤਿਆਰੀ ਕਰਕੇ ਹਮਲੇ ਦਾ ਸਾਹਮਣਾ ਕੀਤਾ ਜਾਵੇ। ਉਂਝ ਵੀ ਉੱਥੇ ਹਵੇਲੀ ਵਿੱਚ ਕੁਝ ਆਰਾਮ ਕੀਤਾ ਜਾ ਸਕਦਾ ਸੀ, ਕਿਉਂਕਿ ਅਖੀਰ ਘੋੜੇ ਵੀ ਤਾਂ ਥੱਕੇ ਹੀ ਹੋਏ ਸਨ।
ਆਖਰ ਘੋੜੇ ਵੀ ਤਾਂ ਥੱਕੇ ਹੀ ਹੋਏ ਹੋਣੇ, ਉਹਨਾਂ ਨਾਲ ਅੱਗੇ ਸਫ਼ਰ ਕਰਨਾ ਵੀ ਔਖਾ ਸੀ। ਉਹਨਾਂ ਨੂੰ ਵੀ ਚਾਰਾ ਪਾਣੀ ਦੀ ਅਤੇ ਆਰਾਮ ਦੀ ਜ਼ਰੂਰਤ ਸੀ। ਗੁਰੂ ਜੀ ਦੇ ਪਿਆਰੇ ਸਿੰਘ ਵੀ ਅਨੰਦਪੁਰੋਂ ਲੜਦੇ ਭਿੜਦੇ ਪੋਹ ਦੀਆਂ ਠੰਡਾਂ ਵਿੱਚ ਪਹਿਲਾਂ ਰੋਪੜ ਅਤੇ ਹੁਣ ਚਮਕੌਰ ਪੁੱਜ ਥੱਕ ਹੀ ਗਏ ਹੋਣੇ। ਮੁਗਲ ਫੌਜਾਂ ਗੁਰੂ ਜੀ ਦੀ ਸੂਹ ਕੱਢਦਿਆਂ ਕੱਢਦਿਆਂ Chamkaur sahib ਦੀ ਧਰਤੀ ਤੇ ਪਹੁੰਚ ਹੀ ਗਈਆਂ ਸਨ ਗੜ੍ਹੀ ਦੇ ਨਜ਼ਦੀਕ। ਅਨੰਦਪੁਰ ਸਾਹਿਬ ਕਿਲ੍ਹੇ ਵਿੱਚ ਗੁਰੂ ਜੀ ਉਹਨਾਂ ਦੇ ਹੱਥ ਨਹੀਂ ਆਏ ਸਨ। ਸਿਰਸਾ ਕੰਢੇ ਜੰਗ ਵਿੱਚ ਵੀ ਕਾਬੂ ਨਾ ਕਰ ਸਕੀਆਂ ਮੁਗਲ ਫੌਜਾਂ। ਹੁਣ ਸਾਰਾ ਜ਼ੋਰ ਚਮਕੌਰ ਦੀ ਗੜ੍ਹੀ ਵਿੱਚ ਮੁਗਲ ਫੌਜਾਂ ਦਾ ਲੱਗ ਗਿਆ। ਹੁਣ ਉਹ ਮੌਕਾ ਨਹੀਂ ਖੁੰਝਾ ਸਕਦੇ ਸਨ, ਨਹੀਂ ਤਾਂ ਉਹ ਔਰੰਗਜ਼ੇਬ ਨੂੰ ਕੀ ਜਵਾਬ ਦਿੰਦੇ। ਦਿਨ ਚੜ੍ਹਦੇ ਘੇਰਾ ਪਾ ਕੇ ਜੰਗ ਸ਼ੁਰੂ ਹੋ ਗਈ। ਅੱਜ ਕੱਲ੍ਹ Chamkaur sahib ਵਿੱਚ ਇਸ ਥਾਂ ਤੇ ਦੋ ਗੁਰਦੁਆਰੇ ਸਥਾਪਿਤ ਹਨ। ਉਹਨਾਂ ਵਿੱਚੋਂ ਥੋੜ੍ਹੀ ਉਚਾਈ ਤੇ ਗੁਰਦੁਆਰਾ ਗੜ੍ਹੀ ਸਾਹਿਬ ਜਿੱਥੇ ਬਣਿਆ ਹੋਇਆ ਹੈ, ਇੱਥੋਂ ਹੀ ਗੁਰੂ ਜੀ ਅਤੇ ਉਹਨਾਂ ਦੇ ਸਿੰਘਾਂ ਨੇ ਮੁਗਲ ਫੌਜਾਂ ਨਾਲ ਟੱਕਰਾ ਲਿਆ ਸੀ। Chamkaur sahib ਦੀ ਇਤਿਹਾਸਕ ਜੰਗ ਸ਼ੁਰੂ ਹੋ ਚੁੱਕੀ ਸੀ। ਮੁਗਲ ਫੌਜਾਂ ਵਿੱਚੋਂ ਨਾਹਰ ਖਾਨ, ਗੈਰਤ ਖਾਨ ਅਤੇ ਖਵਾਜਾ ਮੁਹੰਮਦ ਨੇ ਹਵੇਲੀ ਦੇ ਤਿੰਨੇ ਪਾਸਿਓਂ ਘੇਰਾ ਪਾ ਕੇ ਹਮਲਾ ਸ਼ੁਰੂ ਕਰ ਦਿੱਤਾ। ਜਦੋਂ ਨਾਹਰ ਖਾਨ ਅਤੇ ਗੈਰਤ ਖਾਨ ਦੀ ਤੀਰ ਵੱਜਣ ਨਾਲ ਮੌਤ ਹੋ ਗਈ ਤਾਂ ਅੰਤ ਉਹਨਾਂ ਨੇ ਕਿਲ੍ਹੇ ਦੇ ਦਰਵਾਜ਼ੇ ਉੱਪਰ ਹਮਲਾ ਕਰਨ ਦੀ ਸੋਚੀ ਅਤੇ ਉੱਥੋਂ ਅੰਦਰ ਹੋਣ ਦਾ ਸੋਚਿਆ। ਮੁਗਲਾਂ ਦੇ ਲਸ਼ਕਰ ਨੂੰ ਗੜ੍ਹੀ ਦੇ ਦਰਵਾਜ਼ੇ ਰਾਹੀਂ ਅੰਦਰ ਦਾਖਲ ਹੋਣ ਤੋਂ ਰੋਕਣ ਲਈ ਪੰਜ ਪੰਜ ਸਿੰਘਾਂ ਦਾ ਜੱਥਾ, ਸ਼ਹੀਦੀ ਜੱਥਾ ਨਿਕਲਦਾ ਅਤੇ ਰੋਕਦਾ ਹੋਇਆ, ਜੰਗਾਂ ਕਰਦਾ ਹੋਇਆ ਅੰਤ ਸ਼ਹੀਦੀਆਂ ਪਾ ਜਾਂਦਾ। ਨੁਕਸਾਨ ਹੁੰਦਾ ਵੇਖ ਕੇ ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ, ਜਿਵੇਂ ਅਨੰਦਪੁਰ ਕਿਲ੍ਹੇ ਵਿੱਚੋਂ ਨਿਕਲੇ ਸਨ ਨਿਰਣਾਇਕ ਹੱਲਾ। ਪਰ ਅਨੰਦਪੁਰ ਸਾਹਿਬ ਅਤੇ Chamkaur sahib ਦੋਹਾਂ ਥਾਵਾਂ ਵਿੱਚ ਹੁਣ ਜ਼ਮੀਨ ਅਸਮਾਨ ਦਾ ਫਰਕ ਆ ਚੁੱਕਾ ਸੀ। ਉਸ ਵੇਲੇ ਕਿਲ੍ਹੇ ਵਿੱਚ ਬਹੁਤ ਸਾਰੇ ਸਿੰਘ ਗੁਰੂ ਜੀ ਦੇ ਨਾਲ ਸਨ, ਪਰ ਇੱਥੇ Chamkaur sahib ਕੁਝ ਗਿਣੇ ਚੁਣੇ ਸਿੰਘ ਹੀ ਬਚੇ ਸਨ ਗੁਰੂ ਜੀ ਦੇ ਨਾਲ। ਗੁਰੂ ਜੀ ਕਿਵੇਂ ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਅਤੇ ਸਿੰਘਾਂ ਨੂੰ ਸ਼ਹੀਦ ਹੋਣ ਲਈ ਇੱਥੋਂ ਛੱਡ ਕੇ ਜਾ ਸਕਦੇ ਸਨ? ਸਾਡੇ ਕੌਮ ਦੇ ਅੱਜ ਦੇ ਅਖੌਤੀ ਲੀਡਰ ਦੂਜਿਆਂ ਦੇ ਪੁੱਤ ਕੁਰਬਾਨੀਆਂ ਲਈ ਅਤੇ ਆਪਣੇ ਪੁੱਤਰ ਵਿਦੇਸ਼ਾਂ ਵਿੱਚ ਅਤੇ ਰਾਜ ਕਰਨ ਲਈ। Chamkaur sahib ਦੀ ਇਸ ਪਾਵਨ ਧਰਤੀ ਤੇ ਉਸ ਵੇਲੇ ਗੁਰੂ ਸਾਹਿਬ ਨੇ ਉਸ ਘੜੀ ਸਿੰਘਾਂ ਅਤੇ ਪੁੱਤਰਾਂ ਵਿੱਚ ਫਰਕ ਨਾ ਕਰਦੇ ਹੋਏ ਆਪ ਆਪਣੇ ਹੱਥੀਂ ਜੰਗੀ ਪੁਸ਼ਾਕਾਂ ਪਾ ਕੇ ਜੰਗ ਲਈ ਬਾਕੀ ਸਿੰਘਾਂ ਨਾਲ ਆਪਣੇ ਪੁੱਤਰਾਂ ਨੂੰ ਵੀ ਯੁੱਧ ਦੇ ਮੈਦਾਨ ਵਿੱਚ ਭੇਜਿਆ। ਮੌਤ ਯਕੀਨੀ ਸੀ, ਪਰ ਗੁਰੂ ਦਾ ਹੌਸਲਾ, ਕਿਉਂ ਨਾ ਨਤਮਸਤਕ ਹੋਈਏ ਇਹੋ ਜਿਹੇ ਗੁਰੂ ਤੋਂ, ਸਰਬੰਸਦਾਨੀ ਤੋਂ। ਪਹਿਲਾਂ ਵਾਰੀ ਬਾਬਾ ਅਜੀਤ ਸਿੰਘ ਜੀ ਦੀ ਆਈ। ਉਸ ਵੇਲੇ ਇਤਿਹਾਸ ਵਿੱਚ ਦਰਜ ਹੈ ਕਿ ਉਹਨਾਂ ਦੀ ਉਮਰ ਉੱਨੀ ਕੁ ਸਾਲ ਸੀ। ਲਾੜੀ ਮੌਤ ਨੂੰ ਵਿਆਹਣ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਪੰਜ ਸਿੰਘਾਂ ਸਣੇ ਯੁੱਧ ਦੇ ਮੈਦਾਨ ਵੱਲ ਭੇਜਿਆ। ਗੁਰੂ ਪੁੱਤਰ ਬਾਬਾ ਅਜੀਤ ਸਿੰਘ ਜੀ ਤੇ ਪੰਜ ਸਿੰਘ ਯੁੱਧ ਦੇ ਮੈਦਾਨ ਵਿੱਚ ਜੋਹਰ ਵਿਖਾਉਂਦੇ ਹੋਏ ਅੰਤ ਸ਼ਹਾਦਤ ਪਾ ਗਏ। ਗੁਰੂ ਜੀ ਆਪ ਉਹਨਾਂ ਨੂੰ ਜੰਗ ਕਰਦੇ ਹੋਏ ਅਤੇ ਸ਼ਹਾਦਤ ਪਾਉਂਦੇ ਹੋਏ ਵੇਖ ਰਹੇ ਸਨ।
ਵਾਹਿਗੁਰੂ ਵਾਹਿਗੁਰੂ
ਆਪਣੇ ਵੱਡੇ ਭਰਾ ਅਜੀਤ ਸਿੰਘ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਗੁਰੂ ਪੁੱਤਰ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਚਾਅ ਚੜ੍ਹ ਗਿਆ। ਉਸ ਵੇਲੇ ਬਾਬਾ ਜੁਝਾਰ ਸਿੰਘ ਜੀ ਦੀ ਉਮਰ ਚੌਦਾਂ ਕੁ ਸਾਲ ਸੀ। ਗੁਰੂ ਜੀ ਹੁਣ ਖੁਦ ਨਿਰਣਾਇਕ ਹੱਲਾ, ਸ਼ਾਇਦ ਸ਼ਹਾਦਤ, ਇਸ ਲਈ ਤਿਆਰ ਸਨ, ਪਰ ਬਚੇ ਹੋਏ ਸਿੰਘਾਂ ਅਤੇ ਗੁਰੂ ਪੁੱਤਰ ਜੁਝਾਰ ਸਿੰਘ ਜੀ ਨੇ ਗੁਰੂ ਜੀ ਨੂੰ ਮਨ੍ਹਾ ਕਰ ਦਿੱਤਾ। ਆਖਰ ਉਹਨਾਂ ਦੇ ਹੁੰਦਿਆਂ ਹੋਇਆਂ ਉਹਨਾਂ ਤੋਂ ਪਹਿਲਾਂ ਉਹ ਜੰਗ ਵਿੱਚ ਕਿਵੇਂ ਜਾ ਸਕਦੇ ਸਨ? ਜੰਗ ਦਾ ਮੈਦਾਨ ਸਜਿਆ ਹੋਇਆ ਸੀ। ਮੌਤ ਦੀ ਲਾੜੀ ਨੂੰ ਵਿਆਹੁਣ ਕੌਣ ਪਹਿਲਾਂ ਜਾਂਦਾ ਹੈ? ਬਸ ਇਹੋ ਤਾਂ ਸੀ। ਬਸ ਗੁਰੂ ਜੀ ਨੇ ਆਪਣੇ ਸਿੰਘਾਂ ਦੀ ਇਹ ਇੱਛਾ ਪੂਰੀ ਕਰ ਦਿੱਤੀ। ਹੁਣ ਬਾਬਾ ਜੁਝਾਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਪੰਜ ਕੁ ਸਿੰਘ ਜੰਗ ਦੇ ਮੈਦਾਨ ਵਿੱਚ ਕੁੱਦ ਪਏ। ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਵਿੱਚੋਂ ਆਪ ਦੁਸ਼ਮਣਾਂ ਉੱਪਰ ਤੀਰਾਂ ਨਾਲ ਉਹਨਾਂ ਦੀ ਵਾਛੜ ਕਰਦੇ ਹੋਏ ਦੁਸ਼ਮਣਾਂ ਨੂੰ ਮੁਕਾ ਰਹੇ ਸਨ। ਵਾਹਵਾ ਚਿਰ ਦੁਸ਼ਮਣਾਂ ਨਾਲ ਲੋਹਾ ਲੈਂਦੇ ਹੋਏ ਬਾਬਾ ਜੁਝਾਰ ਸਿੰਘ ਜੀ ਲੜਦੇ ਰਹੇ। ਉਧਰੋਂ ਲੋਢਾ ਵੇਲਾ ਹੋ ਚੁੱਕਿਆ ਸੀ। ਲੋਢਾ ਵੇਲਾ ਹੋ ਚੁੱਕਿਆ ਸੀ। ਸੂਰਜ ਛਿਪਦੇ ਛਿਪਦੇ ਬਾਬਾ ਜੁਝਾਰ ਸਿੰਘ ਜੀ ਵੀ ਮੁਗਲ ਫੌਜਾਂ ਦੇ ਘੇਰੇ ਵਿੱਚ ਲੜਦੇ ਹੋਏ ਸ਼ਹਾਦਤਾਂ ਪਾ ਗਏ।
ਵਾਹਿਗੁਰੂ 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 ਵਾਹਿਗੁਰੂ।
ਰਾਤ ਪੈ ਜਾਣ ਕਰਕੇ ਜੰਗ ਬੰਦ ਹੋ ਗਈ ਸੀ। ਬੇਸ਼ੱਕ ਬਹੁਤ ਸਾਰੇ ਸਿੰਘ ਅਤੇ ਦੋ ਗੁਰੂ ਪੁੱਤਰ ਸ਼ਹਾਦਤਾਂ ਪਾ ਚੁੱਕੇ ਸਨ, ਪਰ ਉਸ ਵੇਲੇ ਤੱਕ ਮੁਗਲ ਫੌਜਾਂ ਨੂੰ ਪੱਕਾ ਅੰਦਾਜ਼ਾ ਨਹੀਂ ਸੀ ਕਿ ਗੜ੍ਹੀ ਦੇ ਅੰਦਰ ਗੁਰੂ ਜੀ ਨਾਲ ਉਹਨਾਂ ਦੇ ਕਿੰਨੇ ਕੁ ਸਿੰਘ ਬਚੇ ਹੋਏ ਹਨ। ਜੰਗ ਅਗਲੀ ਸਵੇਰ ਤੱਕ ਟਾਲ ਦਿੱਤੀ ਗਈ ਸੀ। ਗੜ੍ਹੀ ਵਿੱਚ ਗੁਰੂ ਜੀ ਤੋਂ ਇਲਾਵਾ ਉਸ ਵੇਲੇ ਦਸ ਕੁ ਸਿੰਘ ਬਚੇ ਹੋਏ ਸਨ ਸੁਰੱਖਿਅਤ। ਰਾਤੀ ਗੁਰੂ ਦੇ ਪਿਆਰੇ ਸਿੰਘਾਂ ਨੇ ਗੁਰੂ ਜੀ ਨਾਲ ਸੋਚ ਵਿਚਾਰ ਕੀਤੀ ਅਤੇ ਸੱਚ ਦੀ ਜੰਗ, ਹਾਂਜੀ ਸੱਚ ਦੀ ਜੰਗ ਜਾਰੀ ਰਹੇ। ਇਸ ਲਈ ਗੁਰੂ ਜੀ ਨੂੰ ਗੜ੍ਹੀ ਵਿੱਚੋਂ ਸੁਰੱਖਿਅਤ ਨਿਕਲ ਜਾਣ ਲਈ ਮਨਾ ਹੀ ਲਿਆ ਗਿਆ। ਗੁਰੂ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਰਾਤੀ ਮੂੰਹ ਹਨੇਰੇ ਗੜ੍ਹੀ ਵਿੱਚੋਂ ਸੁਰੱਖਿਅਤ ਨਿਕਲ ਗਏ। ਅਗਲੀ ਸਵੇਰ ਫੇਰ ਜੰਗ ਸ਼ੁਰੂ ਹੋ ਗਈ ਅਤੇ ਬਾਕੀ ਸੱਤ ਸਿੰਘ ਜੋ ਗੜ੍ਹੀ ਵਿੱਚ ਸਨ ਉਹ ਸ਼ਹੀਦ ਹੋ ਗਏ। ਉਹ ਜੰਗ ਕਰਦੇ ਹੋਏ ਸ਼ਹਾਦਤਾਂ ਪਾ ਗਏ। ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਵਿੱਚੋਂ ਜਾਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਬਖਸ਼ ਗਏ ਸਨ। ਮੁਗਲ ਫੌਜਾਂ ਉਹਨਾਂ ਨੂੰ ਹੀ ਗੁਰੂ ਸਮਝ ਰਹੀਆਂ ਸਨ ਗੜ੍ਹੀ ਅੰਦਰ। ਬਾਕੀ ਅਗਲੇ ਭਾਗ ਵਿੱਚ। ਇੰਜ ਚਮਕੌਰ ਦੀ ਧਰਤੀ ਗਵਾਹ ਬਣੀ ਉਸ ਲਾਸਾਨੀ ਘਟਨਾ ਦੀ, ਜਦੋਂ ਇੱਕ ਪਿਓ ਗੁਰੂ ਗੋਬਿੰਦ ਸਿੰਘ ਆਪਣੇ ਹੱਥੀਂ ਆਪਣੇ ਪੁੱਤਰਾਂ ਅਜੀਤ ਸਿੰਘ ਅਤੇ ਜੁਝਾਰ ਸਿੰਘ ਧਰਮ ਹੇਤ ਵਾਰਦਾ ਹੈ। ਇਹੋ ਜਿਹੀ ਲਾਸਾਨੀ ਮਿਸਾਲ ਕਦੇ ਵੀ ਇਤਿਹਾਸ ਵਿੱਚ ਤੁਸੀਂ ਪੜ੍ਹੀ ਹੋਵੇਗੀ? ਸ਼ਾਇਦ ਨਹੀਂ। ਪੰਥ ਕੌਮ ਦੇ ਦਰਦੀ ਅੱਜ ਦੇ ਲੀਡਰ ਕਿੱਥੇ ਖੜ੍ਹੇ ਨੇ ਕਥਨੀ ਅਤੇ ਕਰਨੀ ਵਿੱਚ, ਇਹ ਸੋਚਣ ਵਾਲੀ ਗੱਲ ਹੈ।
ਅੰਤ ਵਿੱਚ Chamkaur sahib ਦੀ ਪਾਵਨ ਧਰਤੀ ਸੱਚਮੁੱਚ ਹੀ ਤੀਰਥ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਦੋਵੇਂ ਇੱਥੇ ਸ਼ਹੀਦ ਹੋਏ sahibzade ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਇੱਥੇ ਸ਼ਹੀਦ ਹੋਏ ਗੁਰੂ ਜੀ ਦੇ ਪਿਆਰੇ ਸਿੰਘਾਂ ਨੂੰ ਕੋਟੀ ਕੋਟੀ ਪ੍ਰਣਾਮ, ਨਮਸਕਾਰ। ਅੰਤ ਵਿੱਚ ਮਿੱਤਰੋ, ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।